ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕਣਕ ਝੋਨੇ ਫਸਲੀ ਚੱਕਰ ਤੋਂ ਬਾਅਦ ਆਪਾਂ ਤੀਸਰੀ ਫਸਲ ਕਿਹੜੀ ਲਈਏ ਤਾਂ ਜੋ ਆਪਾਂ ਨੂੰ ਵਧੀਆ ਇਨਕਮ ਵੀ ਹੋ ਸਕੇ ਤੇ ਨਾਲੇ ਆਪਣੀ ਜ਼ਮੀਨ ਦੀ ਸਿਹਤ ਦੇ ਵਿੱਚ ਸੁਧਾਰ ਵੀ ਹੋਵੇ, ਉਹਦੇ ਬਾਰੇ ਕਰਦੇ ਹਾਂ ਗੱਲਬਾਤ। ਕਿਉਂਕਿ ਕਿਸਾਨ ਵੀਰੋ, ਆਲੂਆਂ ਵਾਲੇ ਜਿਹੜੇ ਭਰਾ ਹੁੰਦੇ ਆ ਉਹ ਤਾਂ ਤੀਸਰੀ ਫਸਲ ਆ ਜਿਹੜੀ ਆਰਾਮ ਦੇ ਨਾਲ ਲੈ ਸਕਦੇ ਹੈਗੇ ਤੇ ਲੈਂਦੇ ਵੀ ਆ, ਮੱਕੀ ਲਾਉਂਦੇ ਆ ਜਾਂ ਮੂੰਗੀ। ਤੇ ਬਾਕੀ ਜਿਹੜੇ ਕਣਕ ਝੋਨੇ ਵਾਲੇ ਹੁੰਦੇ ਆ ਕਿਸਾਨ ਵੀਰ, ਉਹਨਾਂ ਲਈ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਿਉਂਕਿ ਸਮਾਂ ਜਿਹੜਾ ਘੱਟ ਬਚਦਾ ਗਾ। ਤੇ ਕਰਦੇ ਇਹਦੇ ਬਾਰੇ ਗੱਲਬਾਤ, ਕਿਹੜੀ ਆਪਾਂ ਫਸਲ ਲੈ ਸਕਦੇ ਹਾਂ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ ਤਾਂ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਜੇ ਗੱਲਬਾਤ ਕਰੀਏ ਆਪਾਂ ਕਣਕ ਝੋਨੇ ਫਸਲੀ ਚੱਕਰ ਤੋਂ ਬਾਅਦ, ਤਾਂ ਆਪਣੇ ਲਈ ਜਿਹੜੀ ਮੂੰਗੀ ਆ, ਸੱਠੀ ਮੂੰਗੀ, ਉਹ ਵਧੀਆ ਆਪਸ਼ਨ ਹੈਗੀ ਹੈਗੀ। ਆਪਾਂ ਕਣਕ ਝੋਨੇ ਤੋਂ ਬਾਅਦ ਜਿਹੜੀ ਜਦੋਂ ਕਣਕ ਵੱਢਣ ਤੋਂ ਬਾਅਦ ਆਪਾਂ ਅਪ੍ਰੈਲ ਮਹੀਨੇ ਦੇ ਵਿੱਚ ਮੂੰਗੀ ਦੀ ਬਿਜਾਈ ਕਰ ਸਕਦੇ ਆਂਗੇ। 80 ਤੋਂ 85 ਦਿਨਾਂ ਦੇ ਵਿੱਚ ਆ ਜਿਹੜੀ ਮੂੰਗੀ ਤਿਆਰ ਹੋ ਜਾਂਦੀ ਆ। ਪਹਿਲੀ ਗੱਲ ਇੱਕ ਕਿਸਾਨ ਵੀਰੋ ਇਹ ਨੋਟ ਕਰ ਲਿਓ, 60 ਦਿਨਾਂ ਦੀ ਸੋਚ ਕੇ ਮੂੰਗੀ ਕਦੇ ਨਾ ਲਾਇਓ। 60 ਦਿਨਾਂ ਦੇ ਵਿੱਚ ਮੂੰਗੀ ਕਦੇ ਨਹੀਂ ਤਿਆਰ ਹੁੰਦੀ ਗੀ। ਘੱਟ ਤੋਂ ਘੱਟ ਤੁਹਾਨੂੰ 80-85 ਦਿਨ ਦੇਣੇ ਪੈਣੇ ਆ ਮੂੰਗੀ ਨੂੰ। ਜੇ ਤੁਸੀਂ ਜ਼ਿਆਦਾ ਲੇਟ ਹੁੰਦੇ ਆ, ਜਿੱਥੇ ਕਿ ਮਈ ਦੇ ਵਿੱਚ ਜਿਹੜੇ ਭਰਾ ਬੀਜਦੇ ਆ, ਫਿਰ ਬਾਰਿਸ਼ਾਂ ਜ਼ਿਆਦਾ ਗਾਂਹ ਸ਼ੁਰੂ ਹੋ ਜਾਂਦੀਆਂ ਤੇ ਫਿਰ ਮੂੰਗੀ ਤੇ ਹੱਥ ਪੱਲੇ ਨਹੀਂ ਕੁਛ ਆਉਂਦਾ। ਅਪ੍ਰੈਲ ਦੇ ਵਿੱਚ ਬਿਜਾਈ ਹੋਣੀ ਮੂੰਗੀ ਦੀ ਲਾਜ਼ਮੀ ਹੈਗੀ ਜੇ ਆਪਾਂ ਚੰਗਾ ਝਾੜ ਲੈਣਾ ਮੂੰਗੀ ਤੋਂ। ਤੇ ਖਰਚਾ ਬਿਲਕੁਲ ਘੱਟ ਆ, ਕੋਈ ਵੀ ਇਹਦੇ 'ਤੇ ਖਰਚਾ ਨਹੀਂ। ਅੱਧਾ ਗੱਟਾ ਵੱਧ ਤੋਂ ਵੱਧ ਆਪਾਂ ਯੂਰੀਆ ਦਾ ਇਹਦੇ 'ਤੇ ਪਾਉਣਾ ਗਾ ਤੇ ਦੋ ਜਾਂ ਤਿੰਨ ਸਪਰੇਆਂ ਸੁੰਡੀ ਵਾਲੀਆਂ ਆਪਾਂ ਨੂੰ ਕਰਨੀਆਂ ਪੈਂਦੀਆਂ ਮੂੰਗੀ 'ਤੇ। ਹੋਰ ਇਹਦੇ 'ਤੇ ਕੋਈ ਐਕਸਟਰਾ ਖਰਚਾ ਨਹੀਂ, ਕੋਈ ਆਪਾਂ ਖਾਦ ਨਹੀਂ ਪਾਉਣੀ ਗੀ। ਤੇ ਵਧੀਆ ਨਾਲੇ ਤਾਂ ਆਪਣੀ ਜ਼ਮੀਨ ਦੀ ਸਿਹਤ ਦੇ ਵਿੱਚ ਬਹੁਤ ਵਧੀਆ ਸੁਧਾਰ ਹੁੰਦਾ ਗਾ। ਤੇ ਜੇ ਆਪਾਂ ਮੂੰਗੀ ਦੀ ਥਾਂ ਮੱਕੀ ਬੀਜਦੇ ਹਾਂ, ਉਹ ਜਿਹੜੇ ਆਪਣੇ ਖੇਤ ਦਾ ਜਿਹੜਾ ਪੂਰਾ ਰਸ ਚੂਸ ਲੈਂਦੀ ਆ। ਤੇ ਜਿਹੜੀ ਝੋਨੇ ਦੀ ਫਸਲ, ਆਉਣ ਵਾਲੀ ਝੋਨੇ ਦੀ ਫਸਲ ਹੁੰਦੀ ਆ, ਉਹ ਝੋਨਾ ਜਿਹੜਾ ਜਲਦੀ ਚੱਲਦਾ ਨਹੀਂ ਗਾ, ਪੂਰਾ ਜ਼ੋਰ ਲੱਗਦਾ ਫਿਰ ਕਿਤੇ ਜਾ ਕੇ ਝੋਨਾ ਚੱਲਦਾ ਗਾ। ਤੇ ਜਿੱਥੇ ਮੂੰਗੀ ਬੀਜੀ ਹੋਊਗੀ ਤਾਂ ਤੁਸੀਂ ਦੇਖੋਗੇ ਕਿ ਝੋਨਾ ਜਿਹੜਾ ਦਿਨਾਂ ਦੇ ਵਿੱਚ ਗਰੋਥ ਕਰੂਗਾ, ਕਿਉਂਕਿ ਇਹਦੇ ਜੜ੍ਹਾਂ ਦੇ ਵਿੱਚ ਜਿਹੜੀ ਨਾਈਟ੍ਰੋਜਨ ਹੁੰਦੀ ਆ ਮੂੰਗੀ ਦੇ ਵਿੱਚ। ਤੇ ਜੇ ਆਪਾਂ ਆਮਦਨ ਦੀ ਗੱਲ ਕਰੀਏ ਤੇ ਕਿਸਾਨ ਵੀਰੋ, ਇਹ ਆਪਣੀ ਘੱਟ ਤੋਂ ਘੱਟ ਆ ਜਿਹੜੀ 3 ਤੋਂ ਲੈ ਕੇ 6 ਕੁਆਂਟਲ ਤੀਕਰ ਆ ਜਿਹੜੀ ਕਣਕ ਵਾਲੇ ਖੇਤ ਦੇ ਵਿੱਚ ਮੂੰਗੀ ਹੋ ਜਾਂਦੀ ਹੈ ਆਰਾਮ ਦੇ ਨਾਲ, ਜੇ ਆਪਾਂ ਵਧੀਆ ਮਿਹਨਤ ਕਰਾਂਗੇ। ਕਿਉਂਕਿ ਆਪਣਾ ਪਿਛਲੇ 2-3 ਸਾਲਾਂ ਦਾ ਤਜਰਬਾ, ਆਪਾਂ ਹਰ ਸਾਲ ਮੂੰਗੀ ਬੀਜਦੇ ਹਾਂ ਕਣਕ ਵਾਲੇ ਖੇਤ ਦੇ ਵਿੱਚ ਤੇ ਬਹੁਤ ਸੋਹਣੀ ਫਸਲ ਹੁੰਦੀ ਆ ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਤੁਸੀਂ ਵੀ ਜਿਹੜੀ 40 ਤੋਂ 50 ਹਜ਼ਾਰ ਰੁਪਈਆ ਆਰਾਮ ਦੇ ਨਾਲ ਤੁਸੀਂ ਕਮਾ ਸਕਦੇ ਹੋਗੇ। ਕਣਕ ਦੀ ਵਢਾਈ ਤੋਂ ਬਾਅਦ ਮੂੰਗੀ ਬੀਜੋ, ਮੱਕੀ ਵੱਲ ਨਾ ਜਾਓ। ਨਾਲੇ ਤਾਂ ਪਾਣੀ ਦੀ ਬਰਬਾਦੀ ਹੈਗੀ, ਨਾਲੇ ਖਰਚਾ ਜ਼ਿਆਦਾ। ਇਹਦੇ 'ਤੇ ਖਰਚਾ ਵੀ ਘੱਟ ਆ ਤੇ ਪਾਣੀ ਵੀ ਇੱਕ ਜਾਂ ਦੋ ਵੱਧ ਤੋਂ ਵੱਧ ਪਾਣੀ ਲੱਗਦੇ। ਜੇ ਬਾਰਿਸ਼ ਹੋ ਜੇ ਤਾਂ ਇੱਕ ਦੋ ਵੀ ਨਹੀਂ ਲੱਗਦੇ ਕਈ ਵਾਰ ਮੂੰਗੀ 'ਤੇ।
ਤੇ ਵਧੀਆ ਇਨਕਮ ਦਾ ਸਾਧਨ ਆ। 40 ਤੋਂ 50 ਹਜ਼ਾਰ ਰੁਪਈਆ ਤੁਸੀਂ 80 85 ਦਿਨਾਂ ਦੇ ਵਿੱਚ ਕਮਾ ਸਕਦੇ ਹੋ। ਝੋਨੇ ਦਾ ਸਾਰਾ ਖਰਚਾ ਤੁਹਾਡਾ ਕੱਢ ਕੇ ਦੇਊਗੀ ਮੂੰਗੀ, ਤੇ ਨਾਲੇ ਜਿਹੜੀ ਆਪਣੀ ਖਾਦ ਬਣੂਗੀ ਮੂੰਗੀ ਦੇ ਨਾਲ ਉਹ ਵੱਖਰੀ ਹੈਗੀ। ਤੇ ਜਿਹੜੇ ਭਰਾਵਾਂ ਨੇ ਫਲ ਨਹੀਂ ਲੈਣਾ, ਉਹ ਖਾਦ ਵਾਸਤੇ ਵੀ ਮੂੰਗੀ ਬੀਜ ਸਕਦੇ ਹੈਗੇ। ਖਾਦ ਵਾਸਤੇ ਮੂੰਗੀ ਬੀਜੋਗੇ ਤਾਂ ਤੁਹਾਨੂੰ ਕੋਈ ਸਪਰੇਅ ਕਰਨ ਦੀ ਵੀ ਲੋੜ ਨਹੀਂ, ਚਾਹੇ ਤੁਸੀਂ ਕੋਈ ਨਾ ਸਪਰੇਅ ਕਰੋ। ਜੇ ਤੁਸੀਂ ਇਨਕਮ ਲੈਣੀ ਆ ਤਾਂ ਫਿਰ ਤੁਸੀਂ ਦੋ ਜਾਂ ਤਿੰਨ ਸਪਰੇਆਂ ਤੁਹਾਨੂੰ ਕਰਨੀਆਂ ਪੈਣੀਆਂ ਸੁੰਡੀ ਵਾਲੀਆਂ, ਚਾਹੇ ਕੋਈ ਸਸਤੀਆਂ ਹੀ ਕਰ ਦਿਓ। ਤੇ ਵਧੀਆ ਇਨਕਮ ਦਾ ਸਾਧਨ ਆ। 40 ਤੋਂ 50 ਹਜ਼ਾਰ ਰੁਪਈਆ ਆਪਾਂ 80 85 ਦਿਨਾਂ ਦੇ ਵਿੱਚ ਕਮਾ ਸਕਦੇ ਹਾਂ ਮੂੰਗੀ ਦੀ ਫਸਲ ਤੋਂ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਨਾ ਕਿਸਾਨ ਵੀਰਾਂ ਨਾਲ ਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ ਆਪਣੇ ਨੂੰ।